ਡਿੱਗਣ ਲੱਗਾ ਦੇਖ ਸਕਦੇ ਹੋ, ਇੱਕ ਤਸਵੀਰ ਜਿਹੜੀ ਕਿ ਡਿੱਗਣ ਲੱਗਾ ਤੁਸੀਂ ਦੇਖ ਸਕਦੇ ਹੋ, ਨੌਜਵਾਨ ਡਿੱਗ ਕੇ ਰੁੜਨ ਲੱਗਾ ਸੀ ਮੋਟਰਸਾਈਕਲ, ਤਾਂ ਉਸ ਦਾ ਜਿਹੜਾ ਕਿ ਬਚਾਅ ਹੋ ਗਿਆ ਹੈ। ਤਸਵੀਰ ਕਿਨਾਰੇ ਤੇ ਪਲੈਟੀਨਾ ਹੈ ਜਿਹੜਾ ਕਿ ਕਿਨਾਰੇ ਤੋਂ ਕਿਸ ਤਰ੍ਹਾਂ ਜਿਹੜਾ ਕਿ ਬਚਾਅ ਇਸ ਨੌਜਵਾਨ ਦਾ ਹੋਇਆ ਹੈ। ਪਾਣੀ ਦਾ ਬਹਾਵ ਜਿਹੜਾ ਕਿ ਕਿੰਨਾ ਤੇਜ਼ ਹੈ, ਪਰ ਲੋਕ ਨੇ ਜਿਹੜੇ ਕਿ ਕੋਈ ਲੈਣਾ ਦੇਣਾ ਨਹੀਂ ਹੈਗਾ ਬਹਾਵ ਦੇ ਨਾਲ, ਆਪਣੀ ਜਿਹੜੀ ਕਿ ਜਾਨ ਹੈ ਜਿਹੜੀ ਕਿ ਉਹ ਖਤਰੇ ਦੇ ਵਿੱਚ ਪਾ ਕੇ ਆਰਾਮ ਨਾਲ ਉਹਨਾਂ ਵੱਲੋਂ ਨਿਕਲਿਆ ਜਾ ਰਿਹਾ ਹੈ। ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਪ੍ਰਸ਼ਾਸਨ ਵੀ ਜਿਹੜਾ ਕਿ ਮੌਜੂਦ ਸੀ, ਉਹਨਾਂ ਵੱਲੋਂ ਵੀ ਬਾਰ-ਬਾਰ ਗੁਜ਼ਰਦੇ ਲੋਕਾਂ ਨੂੰ ਜਿਹੜੀ ਕਿ ਅਪੀਲ ਕੀਤੀ ਗਈ ਹੈ ਕਿ ਪਾਣੀ ਦਾ ਬਹਾਵ ਦੇਖਦੇ ਹੋਏ ਕਿ ਇਸ ਨੂੰ ਕ੍ਰਾਸ ਕਰਨ ਦੀ ਜਿਹੜੀ ਕਿ ਕੋਸ਼ਿਸ਼ ਨਾ ਕੀਤੀ ਜਾਵੇ। ਬੱਚੇ ਵੀ ਜਿਹੜਾ ਕਿ ਦੇਖ ਸਕਦੇ ਹੋ ਤੁਸੀਂ ਪੈਦਲ ਹੀ ਜਿਹੜੇ ਕਿ ਤੁਰੇ ਹੋਏ ਨੇ ਮਾਤਾ ਜੀ ਨੇ ਨਾਲ, ਤਾਂ ਹੋਰ ਪਾਸੇ ਵੀ ਨਿਆਣੇ ਜਿਹੜੇ ਕਿ ਪਾਣੀ ਦੇ ਵਿੱਚ ਖੇਡਦੇ ਨਜ਼ਰ ਆ ਰਹੇ ਨੇ। ਤਾਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਕਿ ਕਹਿ ਲਈਏ ਅਸੀਂ ਵਿੱਚ ਜਾਨਵਰ ਵੀ ਕੋਈ ਹੋ ਸਕਦਾ ਹੈ ਜਾਂ ਖੱਡੇ ਪਏ ਹੋਏ ਨੇ। ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਅੱਜ ਭਾਰੀ ਬਰਸਾਤ ਹੋਈ ਹੈ। ਸਵੇਰ ਦੇ ਟਾਈਮ ਜਾਂ ਹਿਮਾਚਲ ਉੱਪਰ ਪਹਾੜਾਂ ਦੇ ਵਿੱਚ ਬਰਸਾਤ ਹੋਈ ਹੈ, ਤਾਂ ਪਾਣੀ ਜਿਹੜਾ ਕਿ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਉਹ ਜਿਹੜੀ ਕਿ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ, ਪਾਣੀ ਦਾ ਬਹਾਵ ਜਿਹੜਾ ਕਿ ਕਿੰਨਾ ਤੇਜ਼ ਹੈ, ਪਰ ਲੋਕ ਨੇ ਜਿਹੜੇ ਕਿ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਬਹਾਵ ਦੇ ਨਾਲ, ਆਪਣੀ ਜਿਹੜੀ ਕਿ ਜਾਨ ਹੈ ਜਿਹੜੀ ਕਿ ਉਹ ਖਤਰੇ ਦੇ ਵਿੱਚ ਪਾ ਕੇ ਆਰਾਮ ਨਾਲ ਉਹਨਾਂ ਵੱਲੋਂ ਨਿਕਲਿਆ ਜਾ ਰਿਹਾ ਹੈ। ਤੇ ਇੱਕ ਵਾਰੀ ਜ਼ੂਮ ਕਰਕੇ ਜਿਹੜਾ ਕਿ ਪਾਣੀ ਦਾ ਬਹਾਵ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨਾ ਤੇਜ਼ ਜਿਹੜਾ ਕਿ ਪਾਣੀ ਹੈ। ਪਰ ਟੂ ਵੀਲਰ ਵਾਲੇ ਨੇ, ਗੱਡੀਆਂ ਵਾਲੇ ਨੇ, ਇਹਨਾਂ ਨੂੰ ਇਸ ਚੀਜ਼ ਦੀ ਜਿਹੜੀ ਕਿ ਕੋਈ ਵੀ ਟੈਨਸ਼ਨ ਕਹਿ ਲਈਏ ਜਾਂ ਫਿਕਰ ਨਹੀਂ ਹੈਗੀ। ਹਾਲਾਂਕਿ ਇੱਥੇ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਪ੍ਰਸ਼ਾਸਨ ਵੀ ਜਿਹੜਾ ਕਿ ਮੌਜੂਦ ਸੀ, ਉਹਨਾਂ ਵੱਲੋਂ ਵੀ ਬਾਰ-ਬਾਰ ਗੁਜ਼ਰਦੇ ਲੋਕਾਂ ਨੂੰ ਜਿਹੜੀ ਕਿ ਅਪੀਲ ਕੀਤੀ ਗਈ ਹੈ ਕਿ ਪਾਣੀ ਦਾ ਬਹਾਵ ਦੇਖਦੇ ਹੋਏ ਕਿ ਇਸ ਨੂੰ ਕ੍ਰਾਸ ਕਰਨ ਦੀ ਜਿਹੜੀ ਕਿ ਕੋਸ਼ਿਸ਼ ਨਾ ਕੀਤੀ ਜਾਵੇ, ਪਰੰਤੂ ਜਿਹੜੇ ਕਿ ਲੋਕ ਨੇ, ਲੋਕ ਜਿਹੜੀ ਕਿ ਨਹੀਂ ਇਸ ਚੀਜ਼ ਨੂੰ ਸਮਝ ਰਹੇ ਹੈਗੇ। ਉਹਨਾਂ ਵੱਲੋਂ ਜਿਹੜੀਆਂ ਕਿ ਗੱਡੀਆਂ ਪਾਣੀ ਦੇ ਵਿੱਚੋਂ ਕੱਢੀਆਂ ਜਾ ਰਹੀਆਂ ਨੇ, ਤਾਂ ਗੱਡੀਆਂ ਠੀਕ ਹੈ, ਤਾਂ ਉਹ ਬੱਚੇ ਵੀ ਜਿਹੜਾ ਕਿ ਦੇਖ ਸਕਦੇ ਹੋ ਤੁਸੀਂ ਪੈਦਲ ਹੀ ਜਿਹੜੇ ਕਿ ਤੁਰੇ ਹੋਏ ਨੇ ਮਾਤਾ ਜੀ ਨੇ ਨਾਲ, ਤਾਂ ਹੋਰ ਪਾਸੇ ਵੀ ਨਿਆਣੇ ਜਿਹੜੇ ਕਿ ਪਾਣੀ ਦੇ ਵਿੱਚ ਖੇਡਦੇ ਨਜ਼ਰ ਆ ਰਹੇ ਨੇ। ਤਾਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਕਿ ਕਹਿ ਲਈਏ ਅਸੀਂ ਵਿੱਚ ਜਾਨਵਰ ਵੀ ਕੋਈ ਹੋ ਸਕਦਾ ਹੈ ਜਾਂ ਖੱਡੇ ਪਏ ਹੋਏ ਨੇ ਚੋਅ ਦੇ ਵਿੱਚ, ਉੱਥੇ ਵੀ ਜਿਹੜੀ ਕਿ ਕੋਈ ਘਟਨਾ ਹੋ ਸਕਦੀ ਹੈ ਰੁੜ ਕੇ ਉਹਨਾਂ ਖੱਡਿਆਂ ਦੇ ਵਿੱਚ ਵੱਜ ਕੇ, ਤਾਂ ਪ੍ਰਸ਼ਾਸਨ ਨੂੰ ਬਾਅਦ 'ਚ ਜਿਹੜਾ ਕਿ ਕਸੂਰ ਦਿੱਤਾ ਦੋਸ਼ਵਾਨ ਠਹਿਰਾਇਆ ਜਾਂਦਾ ਹੈ ਕਿ ਕੋਈ ਅਵੇਅਰਨੈਸ ਨਹੀਂ। ਪਰੰਤੂ ਸਵੇਰ ਦੇ ਜਿਹੜੇ ਕਿ ਪੁਲਿਸ ਮੁਲਾਜ਼ਮ ਵੀ ਜਿਹੜੇ ਕਿ ਜਗ੍ਹਾਵਾਂ ਤੇ ਤੈਨਾਤ ਨੇ, ਤਾਂ ਉਹਨਾਂ ਵੱਲੋਂ ਬਾਰ-ਬਾਰ ਵਾਰਨਿੰਗ ਦਿੱਤੀ ਜਾ ਰਹੀ ਹੈ, ਪਰੰਤੂ ਕੋਈ ਵੀ ਜਿਹੜੇ ਕਿ ਉਹਨਾਂ ਦੀ ਵਾਰਨਿੰਗ ਨੂੰ ਨਹੀਂ ਸੁਣਿਆ ਜਾ ਰਿਹਾ। ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਇਹਨਾਂ ਨੂੰ ਕ੍ਰਾਸ ਕੀਤਾ ਜਾ ਰਿਹਾ ਹੈ। ਸੋ ਇੱਕ ਅਪੀਲ ਵੀ ਜ਼ਰੂਰ ਕਰਨਾ ਚਾਹਾਂਗੇ ਕਿ ਆਪਣੀ ਜਾਨ ਹੈ ਜਿਹੜੀ ਕਿ ਉਹ ਖਤਰੇ ਦੇ ਵਿੱਚ ਨਾ ਪਾਓ। ਜਿਹੜਾ ਕਿ ਡਿੱਗਣ ਲੱਗਾ ਦੇਖ ਸਕਦੇ ਹੋ, ਇੱਕ ਤਸਵੀਰ ਜਿਹੜੀ ਕਿ ਡਿੱਗਣ ਲੱਗਾ ਤੁਸੀਂ ਦੇਖ ਸਕਦੇ ਹੋ, ਨੌਜਵਾਨ ਡਿੱਗ ਕੇ ਰੁੜਨ ਲੱਗਾ ਸੀ ਮੋਟਰਸਾਈਕਲ, ਤਾਂ ਉਸ ਦਾ ਜਿਹੜਾ ਕਿ ਬਚਾਅ ਹੋ ਗਿਆ ਹੈ। ਤਾਂ ਉਹ ਗੱਡੀਆਂ ਹੁਣ ਦੇਖ ਕੇ ਜਦੋਂ ਇੱਕ ਅੱਧਾ ਰੁੜ ਗਿਆ ਤਾਂ ਉਦੋਂ ਇਹਨਾਂ ਨੇ ਜਿਹੜੀ ਕਿ ਵਾਪਸ ਕਰਨੀ ਹੈ, ਪਰ ਹੁਣ ਜਿਹੜੀ ਕਿ ਕੋਈ ਵੀ ਵਾਪਸੀ ਗੱਡੀਆਂ ਦੀ ਨਹੀਂ ਹੋ ਰਹੀ। ਤਾਂ ਆਹ ਦੇਖੋ ਤੁਸੀਂ ਪਲਸਰ ਦੀ ਜਿਹੜੀ ਕੀ ਹੈ ਤਸਵੀਰ, ਕਿਨਾਰੇ ਤੇ ਪਲੈਟੀਨਾ ਹੈ ਜਿਹੜਾ ਕਿ ਕਿਨਾਰੇ ਤੋਂ ਕਿਸ ਤਰ੍ਹਾਂ ਜਿਹੜਾ ਕਿ ਬਚਾਅ ਇਸ ਨੌਜਵਾਨ ਦਾ ਹੋਇਆ ਹੈ। ਪਰ ਜਿਹੜਾ ਕਿ ਅ, ਕੋਈ ਵੀ ਅਸੀਂ ਕਹਿ ਲਈਏ, ਕੋਈ ਵੀ ਮੈਂ ਤਾਂ ਕਹਾਂਗਾ ਕਿ ਟੈਨਸ਼ਨ ਹੀ ਹੈ ਨਹੀਂ ਉਹਨਾਂ ਨੂੰ ਕਿ ਉਹ ਆਪਣਾ ਸਵਿਮਿੰਗ ਪੂਲ ਜਾਂ ਫਿਰ ਕਹਿ ਲਈਏ ਨਹਿਰ ਦੇ ਵਿੱਚ ਨਹਾਉਣ ਆਏ ਹੋਏ ਨੇ, ਪੂਰਾ ਇੰਜੋਏ ਕੀਤਾ ਜਾ ਰਿਹਾ ਹੈ। ਪਰ ਜਿਹੜੀ ਕਿ ਆਪਣੀ ਜਾਨ ਹੈ ਇਸ ਨੂੰ ਖਤਰੇ ਦੇ ਵਿੱਚ ਅ, ਨਹੀਂ ਪਾਉਣਾ ਚਾਹੀਦਾ। ਅਪੀਲ ਵੀ ਹੈ, ਪ੍ਰਸ਼ਾਸਨ ਜਿਹੜੀ ਕਿ ਆਪਣੀ ਪੂਰੀ ਡਿਊਟੀ ਨਿਭਾ ਰਿਹਾ ਹੈ। ਹੁਣ ਇਹ ਜ਼ਿੰਮੇਵਾਰੀ ਲੋਕਾਂ ਦੀ ਹੈ ਕਿ ਉਹਨਾਂ ਦੀ ਗੱਲ ਅ, ਮੰਨੀ ਜਾਵੇ ਤਾਂ ਜੋ ਕਿਸੇ ਤਰ੍ਹਾਂ ਦਾ ਮੰਦਭਾਗੀ ਹਾਦਸਾ ਨਾ ਵਾਪਰ ਸਕੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।